ਆ ਇੱਧਰ, ਇੱਧਰ ਆ।
ਉਹ ਲਾ ਲੈ ਫੋਨ।
ਤੇ ਮੈਂ ਛੱਤਰ ਤੇਰੇ ਉਹ ਤੇਰੇ ਬਾਹੂਗਾ ਮੂੰਹ ਤੇਰੇ, ਯਾਦ ਕਰੇਗਾ ਤੂੰ ਮੈਨੂੰ।
ਚੱਲ ਮੋਟਰਸਾਈਕਲ ਤੋਰ, ਤੋਰ ਨਾ ਮੋਟਰ। ਅਸੀਂ ਚੱਲੇ ਜੀ ਉੱਥੇ ਥਾਣੇ ਆ ਜਾ ਮੱਲਾ ਦੇ, ਠੀਕ ਆ?
ਉੱਥੇ ਨਹੀਂ ਕਿਤੇ ਵੀ ਜਾਣਾ, ਇੱਥੇ ਰਹਿਣਾ।
ਆਇਆ ਥਾਣੇ ਤੇ ਤੇਰੇ ਛੱਤਰ ਮੈਂ
ਕਿੱਥੇ ਜਾਣਾ?
ਇੱਥੇ ਆਉਂਦਾ ਪਿਆ ਐਸਐਚਓ ਇੱਥੇ।
ਥੋੜੇ ਦਿਨਾਂ ਦੇ ਵਿੱਚ ਠੋਕਣੇ ਹੀ ਤੇਰੇ ਮੈਂ।
ਹਾਂ,
ਵਾਲਿਆਂ ਦੇ ਕੋਈ ਨਹੀਂ।
ਤੇਰੇ ਠੋਕਣੇ ਤੇਰੇ ਛੱਤਰ ਮੈਂ ਥੋੜੇ ਦਿਨਾਂ ਦੇ ਵਿੱਚ ਠੋਕਣੇ ਸੀ, ਮੱਲਾ ਵਾਲੀ ਤੇ ਠੋਕਣੇ ਮੈਂ ਠਕਾਉਣੇ ਮੱਲਾ ਵਾਲੇ।
ਐਸਐਚਓ ਇੱਥੇ ਆਉਂਦਾ ਪਿਆ।
ਆ ਇੱਧਰ ਹੁਣੇ ਚੱਲੀ ਮੱਲਾ ਵਾਲਿਆ।
ਤੈਨੂੰ ਤੂੰ ਆਨਾ ਨਾ ਮੈਂ ਵਰਦੀ ਲਾ ਕੇ ਨਾ, ਵਰਦੀ ਲਾ ਕੇ ਆਈ ਤੂੰ।
ਆ ਤੇਰਾ ਮੈਂ ਫੋਨ ਸੁੱਟ ਦੇਣਾ ਹੀ
ਆ ਲਵਾਉਣੀ ਤੇਰੀ ਵਰਦੀ,
ਤੈਨੂੰ ਦੱਸਾਂ
ਬਾਈ ਨਾ ਮੈਨੂੰ ਕਹੀਂ।
ਤੇਰੀ ਲਵਾਉਣੀ, ਤੇਰੀ ਲਵਾਉਣੀ ਹੁਣ ਮੈਂ
ਤੇਰਾ ਮੈਂ ਫੋਨ ਫੜ ਕੇ ਸੁੱਟ ਦੇਣਾ ਹੀ ਬਾਈ, ਮੈਨੂੰ ਨਾ ਕਹੀਂ ਕੁਛ।
ਦੱਸਾਂਗੇ।
ਕੀ ਗੱਲ ਹੈ?
ਇਹ ਸਾਲ।
ਮੈਂ ਤੇਰਾ ਫੋਨ ਸੁੱਟ ਦੇਣੇ ਫੜ ਕੇ।
ਕੋਈ ਗੱਲ ਨਹੀਂ। ਉਹ ਲਾ ਲੈਂਦੇ ਯਾਰ, ਰੀ ਲਾਲਾ ਭਾਈ ਲਾਲਾ ਜਿਹੜੀ ਵੀਡੀਓ ਬਣਾਉਣੀ
ਕੋਈ ਗੱਲ ਨਹੀਂ, ਫਿਰ ਕੀ, ਫਿਰ ਕੀ ਹੋ ਗਿਆ? ਫੋਨ ਤੂੰ ਲੈ ਜਾ,
ਤੂੰ ਨਾ ਮੇਰੀ ਸੁਣ ਲੈ ਗੱਲ,
ਉਹਦਾ।
ਤੂੰ ਮੋਟਰਸਾਈਕਲ ਤੋਰ ਯਾਰ,
ਤੂੰ ਖੋ ਕੇ ਲੈ ਜਾ।
ਉਹਦਾ
ਉਹ ਰੁਕ ਜਾ ਯਾਰ, ਇੱਥੇ
ਇਹਦੀ ਮਾਂ ਦੀ
ਸਾਫਾ ਦਿੱਤਾ ਹੀ ਲਾ।
ਆਉਣਗੇ ਬੰਦੇ।
ਜੇ ਪਿਓ ਦਾ ਹੈਗਾ ਨਾ
ਫੁੱਦੀ ਦੀ ਜਿਹੜਾ ਦੱਸਣਾ ਮੈਨੂੰ।
ਨਹੀਂ, ਤੂੰ
ਉਹ ਤੇ ਮੇਰੇ ਨਾਲ ਉਹ ਜਿੱਥੇ ਮੋਟਰਸਾਈਕਲ ਖੜਾ ਘੁਲ ਕੇ ਵੇਖ ਲੈ ਮੇਰੇ ਨਾਲ।
ਭਾਵੇਂ ਤੂੰ ਫੋਨ ਖੋ ਕੇ ਲੈ ਜੀ ਮੇਰਾ, ਤੂੰ ਕੋਈ ਗੱਲ ਨਹੀਂ।
ਤੂੰ ਮੇਰੇ ਨਾਲ ਹੁਣੇ ਵੇਖ ਲੈ ਘੁਲ ਕੇ, ਬਾਈ ਵੀ ਆ ਮੁੰਡਾ ਹੀ ਮੈਂ।
ਕੋਈ ਗੱਲ ਨਹੀਂ, ਉਹ ਜਿਹੜੀ ਜਾਤ ਹੈਗੀ ਉਹ ਤਾਂ ਹੈਗੀ ਹੈ, ਉਹ ਤੂੰ ਸੰਧੂ ਤਾਂ ਬਣ ਗਿਆ।
ਹਾਂ, ਤੇਰੇ ਮੈਂ ਛੱਤਰ ਉਹ ਮਾਰ ਮਾਰ ਕੇ ਤੇਰੀ ਦਾੜੀ ਦੇ ਵਾਲ ਨਾ ਕੱਢੇ ਵਿੱਚੋਂ, ਤੇ ਮੈਨੂੰ ਕਹਿ ਦੀ ਤੂੰ।
ਤੇਰੇ ਛਿੱਤਰ ਤੇਰੇ ਵੀ ਠੋਕਦੇ ਕਿਵੇਂ, ਤੇਰੇ ਵੇਖੀ ਛਿੱਤਰ ਕਿਵੇਂ ਠੋਕਦੇ।
ਆ ਇੱਧਰ ਹੁਣੇ ਆ, ਆ ਇੱਧਰ ਆ,
ਤੂੰ ਆਨਾ ਨਾ ਮੈਂ ਦੂਜਾ
ਇਹ ਮਾਂ ਦੀ ਨਾ
ਆ ਇੱਧਰ, ਆ ਇੱਧਰ, ਆ ਇੱਧਰ, ਆ ਇੱਧਰ, ਆ ਇੱਧਰ।
ਆਉਣਾ ਮਰਦੀ ਆ। ਉਹ ਖਲੋਇਆ।
ਉਹ ਵੇਖੋ ਘੁਲ ਕੇ ਤੇ ਵੇਖ ਲੈ ਮੇਰੇ ਨਾਲ, ਕਿਤੇ ਯਾਦ ਕਰਿਆ ਕਿ ਨਹੀਂ।
ਭੰਨੀਆਂ ਨੇ ਮੂੰਹ ਇਤਨਾ ਹੀ ਨਾ ਕਾਨੂੰਨ ਆ
ਘੁਲ ਕੇ ਆ, ਆ ਵੇਖੀ ਘੁਲ ਕੇ ਆ, ਵੇਖਣਾ ਤਾਂ ਆਇਆ ਆ ਵਾ।
ਉਹ ਰਾਜੂ ਚੁੱਪ ਕਰ ਜਾ ਇੱਕ ਮਿੰਟ ਆ।
ਮਾਰ ਮਾਰ ਤੇਰਾ ਚਪੇੜਾ ਵੇਖੀ, ਤੇਰਾ ਮੂੰਹ ਕਿਵੇਂ ਭਾਂਦਾ ਤੇਰਾ ਮੈਂ।
ਫੋਨ ਘਰੇ ਰਹਿ ਗਿਆ, ਤੈਨੂੰ ਕਹਿੰਦਾ ਮੈਂ ਦੱਸਣਾ ਇਹ ਕਰ।
ਅਜੇ ਮੇਰਾ ਕੜਾ ਰਹਿ ਗਿਆ, ਕੜਾ ਖੁੱਦੀ ਦਾ ਕੜਾ ਰਹਿ ਗਿਆ ਮੇਰਾ ਘਰੇ ਪਾਉਂਦਾ ਮੈਂ ਗੁੱਟੀਆਂ ਵਾਲਾ। ਉਹ ਹੁੰਦਾ ਨਾ ਤੇਰਾ ਮੈਂ ਮੂੰਹ ਸਾਰਾ ਵਿੱਚੋਂ ਵੱਢ ਦੇਣੇ ਮਾਰ ਮਾਰ ਕੇ ਕੜੇ। ਅਜੇ ਭੁੱਲ ਕੇ ਰਹਿ ਗਏ ਘਰ, ਮੈਨੂੰ ਨਹੀਂ ਪਤਾ ਨਹੀਂ ਕੁੜੀ ਉਹ ਗੱਲ ਮੇਰੇ ਨਾਲ ਬਣ ਜਾਣੀ ਆ।
ਇੱਕ ਫੌਜੀ ਬੰਦੇ ਨਾਲ ਪੰਗਾ ਲੈਣਾ, ਤੁਸੀਂ ਫੌਜੀ ਨਾ
ਫੋਨ ਲੈ ਜਾਣਗੇ ਆਪਾਂ।
ਹਾਂ
ਤੁਸੀਂ ਸੋਚਣਾ ਸੀ ਮਾੜਾ ਜਿਹਾ ਵੀ ਅਸੀਂ ਪੰਗਾ ਕਾਹਤੋਂ ਲੈਣਾ
ਕੜੇ ਮੈਂ ਪਾਉਣਾ ਹੀ ਦੋ ਮੋਟੇ
ਨਹੀਂ ਤਾਂ ਆਪਾਂ ਦਿਨੇ ਸ਼ਰਾਬ ਪੀ ਕੇ ਤੁਰੇ ਫਿਰਦੇ ਆ, ਹੈਨਾ?
ਯਾਰ ਅਸੀਂ ਤੁਸੀਂ ਪਤਾ ਨੀ ਕਿੱਥੋਂ ਆ ਗਏ ਯਾਰ ਤੁਸੀਂ।
ਯਾਰ। ਅਸੀਂ ਦੱਸ, ਅਸੀਂ ਪੀ ਨਹੀਂ ਸਕਦੇ?
ਹੈਂ
ਮੈਂ
ਖੁੱਦੀਓ ਜਿਹੜੇ ਤੁਸੀਂ ਲੰਘਦਾ
ਹੈਂ
ਤਾਂ ਡੱਕਣ ਡਿਆ ਉਹਨੂੰ, ਮੈਂ ਸਾਈਡ ਤੇ ਖੜਨਾ, ਮੈਂ ਯਾਰ
ਭੈਣ ਚੋਦੋ ਗੱਡੀ ਢੱਕ ਕੇ ਪਏ ਜੇ
ਕੋਈ ਗੱਲ ਨੀ।
ਰੁਕ ਜਾ 2 ਮਿੰਟ।
ਸਾਲਿਓ, ਨੰਗੋ ਕੁੱਤਿਓ, ਤੁਸੀਂ ਨੰਗ ਜੋ ਭੈਣ ਚੋਦੋ ਕੁੱਤਿਓ।
ਹੈਂ
ਮੇਰਾ ਕੜਾ ਰਹਿ ਗਿਆ ਘਰੇ, ਤੇਰਾ ਮੈਂ ਮੂੰਹ ਵਿੱਚੋਂ ਸਾਰਾ ਪਾੜ ਦੇਣਾ ਸੀ ਅੱਜ ਤੇਰਾ ਮੈਂ।
ਡੱਕੇਗਾ ਸਾਨੂੰ? ਚਲਾ ਮੁੜ, ਚਲਾ ਮੁੜ ਕੇ, ਚਲਾ ਆ ਇੱਧਰ, ਚਲਾ ਮੁੜ, ਇਹਨੂੰ ਆ ਡੱਕ।
ਲਾ ਕੇ ਵਿਖਾ ਇੱਧਰ ਆ, ਲਾ ਕੇ ਵਿਖਾ ਹੱਥ ਫੜੀ ਮੜਾਇਆ।
ਇਹ ਮਾਂ ਦੀ ਮਾਰੀ ਫੁੱਦੀ ਦੀ।
ਉਹ ਵੀਡੀਓ ਚੋਂ ਨਹੀਂ ਕੁਛ ਲੱਭਣਾ, ਸਿੱਧਾ ਵੱਜ ਜੇ ਵੱਜਣਾ ਹੀ ਇੱਕ ਚ ਪ੍ਰਾਹੁਣੇ ਦੇ।
ਹੈਲੋ। ਹਾਂ
ਚਪੇੜ ਚਪੂੜ ਮੇਰੇ ਵੱਜ ਗਈ ਤੇ ਮੈਂ ਬੁਰੀ ਕਰਨੀ ਬਾਅਦ ਚ।
ਕਿੱਥੇ
ਅੱਗੇ ਤੂੰ ਦਿੱਤੀ ਮੇਰੇ ਮਾਰ ਤੇ ਮੈਂ ਅੱਗੇ ਪੱਗ ਲਾ ਦੇਣੀ ਤੇਰੀ, ਬਾਈ ਨਾ
ਹੈਂ?
ਉਹ ਮੋਟਰਸਾਈਕਲ ਲਾ ਮੜਿਆ,
ਮੈਨੂੰ ਕਹੀਂ।
ਤੂੰ ਜੋ ਮਰਜ਼ੀ ਕਰ ਲਈ, ਠੀਕ ਹੈ ਨਾ?
ਮੈਂ ਤੈਨੂੰ ਦੱਸਤਾ ਹੀ, ਮੇਰਾ ਸੁਭਾਅ ਬੜਾ ਗੰਦਾ ਹੀ।
ਹਾਂ, ਕੋਈ ਨਹੀਂ, ਕੋਈ ਨਹੀਂ,
ਮੇਰੇ ਜਿੰਨੇ ਚਪੇੜ ਮਾਰਤੀ ਮੈਂ ਲਿਆਈ ਨਹੀਂ ਜੇ ਕਰਨਾ ਬਾਅਦ ਚ।
ਚੱਲ ਤੂੰ ਇੱਧਰ ਨੂੰ ਆਈ ਮੜਾ ਆ।
ਮੈਂ ਇੱਕ ਵਾਰੀ ਦੱਸਤਾ ਈ, ਮੈਂ ਗਲ ਘੋਟ ਦੇਣਾ ਮੈਂ ਬਾਈ ਨਾ ਕੀ ਮੈਨੂੰ।
ਕੋਈ ਗੱਲ,
ਮੇਰਾ ਸੁਭਾਅ ਭਜੀ ਮੈਨੂੰ ਨਾ ਪਾਈ ਗਈ।
ਹੈਲੋ।
ਅੱਛਾ,
ਉਹ ਯਾਰ ਪੱਗ ਚੁੱਕ ਤੇ ਲੈ, ਕੀ ਕਰਨ ਡਿਆ?
ਹਾਂ, ਮੈਂ ਗਲ
ਕੋਈ ਗੱਲ ਨਹੀਂ।
ਚਲਾ ਮੋਟਰਸਾਈਕਲ, ਚਲਾ ਮੋਟਰਸਾਈਕਲ, ਇਹਨੂੰ ਆ ਡੱਕ ਇਹਨੂੰ
ਘੋਟ ਦੇਣਾ ਹੀ।
ਗੱਲ ਘੁੱਟਣਾ,
ਕੱਲੇ ਨਾ ਕੱਲੇ ਨੇ ਵੇਖਣਾ ਤੂੰ ਵੇਖ ਲੋ ਮਈ ਵੀ ਦੇ ਮੁੰਡੇ ਆ, ਜਿਹਦੇ ਨਾਲ ਮਰਜ਼ੀ ਹੁਣੇ ਆ ਜਾਓ।
ਉੱਥੇ ਥਾਣੇ ਮੱਲਾ ਯਾਰ। ਚਲਾ ਮੋਟਰਸਾਈਕਲ, ਉਹਨੂੰ ਆ ਡੱਕ
ਥਾਣੇ
ਫੜ ਮੋਟਰਸਾਈਕਲ
ਮੜਿਆ,
ਵਾਲੇ ਇੱਥੇ ਆਉਂਦੇ ਪਏ ਕੋਨੇ
ਆਲੇ ਦੇ ਕੋਈ ਨਹੀਂ, ਮੈਂ ਵੀ ਦੱਸੂਗਾ ਵੀ ਮੁਲਾਜ਼ਮ ਇਦਾਂ ਨਾ
ਡੱਕ ਇਹਨੂੰ, ਡੱਕ ਕੇ ਵਿਖਾ ਮੜਿਆ,
ਆ, ਰੋਕ ਉਹਨੂੰ।
ਦੇ ਗਲ ਪੈਂਦੇ ਆਣ ਆਣ ਕੇ, ਦੱਸੂਗਾ ਮੈਂ।
ਡੱਕ ਇਹਨੂੰ। ਫੁੱਦੀ ਦੀ ਮਾਂ ਦੀ ਮਾਰੀ
ਮੈਂ ਸਿਰ ਖੋਲ ਦੇਣਾ, ਮੇਰਾ ਸੁਭਾਅ ਬੜਾ ਗੰਦਾ ਹੀ ਬਾਈ ਨਾ।
ਆ ਡੱਕ ਓਏ।
ਉਹ ਖਲੋ ਜਾ ਯਾਰ, ਇੱਥੇ ਆਉਣਗੇ ਸਾਰੇ, ਦੇਖੀ ਜਾ ਇੱਥੇ।
ਨਹੀਂ ਜਾਣਾ ਅਸੀਂ, ਮੱਲਾ ਦੇ ਥਾਣੇ ਜਾਣਾ, ਮੱਲਾ ਥਾਣੇ ਜਾਣਾ ਫਿਰ।
ਉਹ ਰੁਕ ਜਾ ਤੂੰ ਇੱਕ ਮਿੰਟ।
ਚਲਾ ਮੁੜ, ਚਲਾ, ਚਲਾ ਨਾ।
ਉਹ ਮੁਲਾਜ਼ਮ ਯਾਰ ਡੱਕਣ ਦੇ ਯਾਰ, ਮੇਰੇ ਪੇੜ ਨੇ ਮਾਰੀ ਮਾਰੀ ਕੱਚੇ ਨੂੰ।
ਇਹ ਸਮਝਿਆ ਕਿਉਂ? ਉਹ ਇੱਕ ਮੋਟਰਸਾਈਕਲ ਤੇ ਭੈਣ ਹੀ ਹੋਣਾ। ਚਲੋ ਆ ਗਏ।
ਓ ਰਾਜੂ, ਉਹ ਇੱਕ ਮਿੰਟ ਰੁਕ ਜਾ ਯਾਰ।
ਆ ਡੱਕ ਬੜਾ, ਡੱਕੀ ਬੜਾ। ਭੈਣ ਦੀ ਲਾਣ ਦੇ ਅਗਰ ਮਾੜਾ ਕਰਾ ਮਾਰਿਆ।
ਉਹ ਇੱਕ ਮਿੰਟ, ਮੈਂ ਸਾਹਿਬ ਜੀ ਤੁਹਾਨੂੰ ਮੈਂ ਕਹਿਣ ਡਿਆ ਰੁਕ ਜਾਓ।
ਭੈਣ ਦੀ
ਉਹ ਛੱਡ ਇੱਕ ਮਿੰਟ, ਉਹ ਕਰੋ ਯਾਰ, ਮੈਂ ਕਰ ਲੂੰ ਗੱਲ ਯਾਰ, ਰੁਕ ਤਾਂ ਜਾ ਯਾਰ।
ਪਤਾ ਨਹੀਂ ਸਾਡਾ ਕੀ ਕੀ ਬਣਦਾ।
ਉਹ ਛੱਡੋ ਯਾਰ, ਕੀ ਵੀਡੀਓ ਬਣਾਉਂਦੇ ਭਾਈ, ਛੱਡੋ। ਉਹ ਛੱਡੋ ਯਾਰ।
ਆ ਲੰਨ ਫੜੀ ਜਿਹੜਾ ਫੜਨੀ।
ਉਹਨਾਂ ਦਾ ਮੂੰਹ
ਆ ਚੱਲੇ ਤੇਰੇ ਪਿਓ
ਉਹ ਮੈਂ ਕਰਾ ਦੂੰਗਾ ਯਾਰ, ਕੀ ਕਰਨ ਦੇ ਤੁਸੀਂ?
ਕਰਿਓ, ਮੁੰਸ਼ੀ ਨੂੰ ਗੱਲ ਕਰੋ।
ਆ ਚੱਲੇ ਤੇਰੇ ਭਾਈਏ ਚੱਲੇ।
ਕੀ ਆਖਿਆ? ਕੀ ਆਣਾ?
ਉਹ ਕਰੋ ਭਾਈ, ਬੰਦ ਕਰੋ, ਕੀ ਕਰਨ ਦੇ?
ਕੀ ਆਣਾ? ਦੁਬਾਰਾ ਬੋਲੀ।
ਉਹ ਬੰਦ ਕਰੋ ਯਾਰ, ਕੀ ਕਰਨ ਦੇ?
ਉਸੇ ਠੰਡੇ ਬੋਲਣ ਦੇ ਯਾਰ।
ਭਾਈਏ
ਪੈਗ ਲੱਗੇ ਆਪਣੇ?
ਨਹੀਂ, ਪੈਗ ਨਹੀਂ ਲੱਗਾ ਕੋਈ।
ਹਾਂ
ਪੈਗ ਲੱਗਿਆ ਨਾ
ਮੇਰਾ ਮੁੰਡਾ ਫੌਜੀ।
ਹਾਂ।
ਆ ਮੌੜੀ ਤਰਫ। ਹਾਂ, ਕਿੱਥੇ ਪੇਪਰ ਇਹਦੇ?
ਮੋਟਰਸਾਈਕਲ ਦੇ ਪੇਪਰ ਕਿੱਥੇ ਆਪਣੇ ਦੇ?
ਪੇਪਰੋਂ ਮੁੰਡਾ ਆਖੀ ਜਾਂਦਾ ਘਰੇ ਆ,
ਉਹ ਮੈਂ ਤੁਹਾਨੂੰ ਕਹੀ ਨਾ, ਕਿਸੇ ਨੇ ਖੜਿਆ ਸੀ ਤੇ ਉਹ
ਹਾਂਜੀ,
ਘਰੇ ਆ,
ਉੱਥੇ ਉਹ ਪੇਪਰ ਰਹਿ ਗਏ ਉੱਥੇ।
ਆ ਪੇਪਰ ਕਿੱਥੇ ਆ?
ਘਰੇ ਆਖੀ ਜਾਂਦਾ।
ਸਲੈਂਸਰ ਤੁਹਾਡੇ ਮੋਟਰਸਾਈਕਲ ਨੂੰ ਦੂਸਰਾ ਲੱਗਾ ਆ, ਠੀਕ ਏ।
ਉਹ ਕਰ ਦਿੰਨੇ ਭਾਜੀ, ਕਿਸੇ ਨੇ ਖੜਿਆ, ਮੈਂ ਤੇ ਤੁਹਾਨੂੰ ਗੱਲ ਕਹੀ ਨਾ, ਤੁਸੀਂ ਤੇ ਵੀਡੀਓ ਬਣਾਈ ਜਾਂਦੇ।
ਨਾ ਤੁਹਾਡੇ ਕੋਲ ਲਾਇਸੈਂਸ, ਨਾ ਤੁਹਾਡੇ ਕੋਲ ਆਰਸੀ,
ਵੀਰ
ਵੀਡੀਓ ਬਣਾ ਕੇ
ਠੀਕ ਆ?
ਜੀ, ਜੋ ਮਰਜ਼ੀ
ਐਸਪੀਡੀ ਸਾਹਿਬ ਨੂੰ
ਲਾ ਕੇ
ਤੁਸੀਂ ਤੇ ਵੀਡੀਓ ਬਣਾਈ ਜਾਂਦੇ, ਇਹਦਾ ਕੀ ਕੰਮ ਹੋਇਆ ਵੀਡੀਓ ਦਾ
ਪਾਉਣ ਲੱਗੇ ਆ।
ਹੈ
ਵੀ? ਵੀਡੀਓ ਦਾ ਕੀ ਕੰਮ ਬਣਾਇਆ?
ਵੀਡੀਓ ਬਣਾ ਕੇ ਐਸਪੀਡੀ ਨੂੰ ਪਾਉਣ ਲੱਗੇ, ਦੱਸ
ਕਿਵੇਂ?
ਕਿਹਨੂੰ
ਐਸਪੀਡੀ ਸਾਹਿਬ ਨੂੰ।
ਜਿਵੇਂ ਦਾ
ਆ ਦੇ
ਜਿਵੇਂ ਤੂੰ ਬੋਲਦਾ ਪਿਆ, ਜਿਵੇਂ ਬੋਲਦਾ ਹੁਣ ਇਹ ਨਾ ਕਲੀ ਇੱਥੇ ਹੁਣ 50 ਜਣ ਹੁਣੇ ਆ ਜਾਣੇ ਜਾਂ ਤੂੰ ਆਕੜੇ ਕੇ ਬਦਮਾਸ਼ੀ ਤੇਰੀ।
ਤੁਸੀਂ ਬੋਲੇਗਾ, ਉਹਦੇ ਹਿਸਾਬ ਤੇ ਪਾਵਾਂਗੇ।
ਉਹ ਭਾਈ ਅਸੀਂ ਕੋਈ ਆਕੜ ਨਹੀਂ ਦੇ, ਮੈਂ
ਜਦੋਂ ਤੈਨੂੰ
ਜਿਹੜੇ ਥਾਣੇ
ਗੱਲ
ਕਹੀ ਨੇ ਘਰੇ ਰਹਿ ਗਿਆ ਸੀ।
ਤੂੰ ਸ਼ਰਾਬ ਪੀਤੀ ਆ, ਤੂੰ ਸ਼ਰਾਬ ਪੀ ਕੇ ਸਾਡੇ ਨਾਲ ਲੜਦਾ।
ਯਾਰ, ਇੱਕ ਨੇ ਪੀਤੀ ਮੁੰਡਾ ਸਹੁੰ ਦੇ
ਮਗਾ
ਓ ਜਾ ਕੰਮ ਕਰ,
ਦੂ ਤੁਹਾਨੂੰ, ਸਹੁੰ ਦੇ ਦੂ।
ਗੁਰਪ੍ਰੀਤ ਨੂੰ ਫੋਨ ਕਰ, ਮਗਾ ਤੁਹਾਨੂੰ ਗੁਰਪ੍ਰੀਤ ਨੂੰ ਫੋਨ ਕਰ। ਹੁਣ ਉਹਨੇ ਲੈ ਜਾਂਦੇ
ਪਤਾ ਗੱਲ ਕੀ ਹੈ ਵੀਰ,
ਸਰਦਾਰ ਸਾਹਿਬ, ਮੋਟਰਸਾਈਕਲ
ਇਹ ਲੱਤ ਨਹੀਂ
ਤੁਸੀਂ ਮੇਰੇ ਵੀਰ ਜੇ।
ਦੇ ਪੇਪਰ ਦਿਓ, ਠੀਕ ਹੈ?
ਕਰਨਾ, ਪਿੱਛੇ ਜਾ, ਹੱਥ ਨਹੀਂ ਲਾਉਣਾ।
ਭਾਜੀ ਪੇਪਰ ਮੈਂ ਤੁਹਾਨੂੰ ਕਹੀ
ਤੇਰਾ ਵੀਡੀਓ ਬਣਾਉਣ ਦਾ ਕੰਮ ਕੋਈ ਬਣਾਇਆ?
ਕੀ
ਜਾਂਦਾ ਵੀ
ਵੀਡੀਓ ਅਸੀਂ ਬਣਾ
ਕੰਮ
ਵੀਡੀਓ ਨਾ
ਸਕਦੇ ਆ, ਤੇਰੀ ਵੀਡੀਓ ਬਣਾ ਕੇ ਐਸਪੀਡੀ ਨੂੰ
ਕਰਦੇ ਆਪਾਂ? ਕੀ ਕੰਮ
ਬਣਾਓ ਕੋਈ।
ਪਾਉਣੀ ਆ, ਤੂੰ ਸ਼ਰਾਬ ਪੀਤੀ ਹੈ।
ਕਰਦੇ ਆਪਾਂ?
ਅਸੀਂ ਨਹੀਂ ਪੀਤੀ ਵੀਰ, ਕਿਸੇ ਨੇ ਪੀਤੀ।
ਕੀ ਕੰਮ ਕਰਦੇ ਆਪਾਂ? ਹੈ?
ਉਹ ਬਦਮਾਸ਼ੀ ਨਾ ਵਿਖਾਈ ਕਿਤੇ, ਤੂੰ ਕਿਤੇ ਹੋਰ ਤੇ ਗਿੱਜਿਆ ਹੋਵੇਗਾ।
ਗੱਲਾਂ ਤੁਸੀਂ ਕਰੀ ਜਾਂਦੇ ਯਾਰ, ਮਜ਼ਾਕ ਵਾਲੀ।
ਵੀ ਨਾ ਵਿਖਾਈ ਫਿਰ।
ਇਹਨੇ ਪੀਤੀ ਕੋਈ
ਤੂੰ ਦੱਸ ਫਿਰ ਕੀ ਕਰੇਗਾ ਤੂੰ?
ਹਾਂ
ਉਹ ਇੱਧਰ ਛੱਡੋ ਖੜਾ ਭਾਈ ਤੁਸੀਂ।
ਕੀ ਕਰੇਗਾ ਕੀ ਤੂੰ? ਧੌਣ ਭੰਨ ਕੇ ਹੱਥ ਫੜਾ ਦੂੰ।
ਆਹ ਗਲ ਪੈਣ ਵਾਲੀ ਗੱਲ ਕਰੀ ਜਾਂਦੇ ਤੁਸੀਂ।
ਗੱਲ ਤਾਂ ਤੂੰ ਪੈਂਦਾ ਪਿਆ
ਜਾ, ਇੱਕ ਮਿੰਟ ਰੁਕ ਜਾ।
ਹੋਰ ਕੀ ਕਰਨ ਦੇ?
ਬੋਲਦੇ ਤੇ ਤੇਰੇ ਬੰਦੇ ਪਏ ਆ,
ਬੋਲਦਾ ਤੇਰੇ
ਮੇਰੇ ਬੰਦੇ ਕਾਰੇ ਬੋਲੀ
ਠੀਕ ਹੈ?
ਉੱਤੋਂ ਕਰ ਯਾਰ, ਉੱਤੋਂ ਫੋਨ
ਜਾਂਦੇ ਤੁਸੀਂ ਭਾਜੀ, ਉੱਤੋਂ
ਹੈ,
ਕਰ, ਸਾਹਿਬ ਨੂੰ ਕਰ ਯਾਰ, ਲਵਾਉਣੇ
ਵੀਡੀਓ ਬਣਾਈ ਜਾਂਦੇ ਤੁਸੀਂ।
ਮੈਂ ਤਾਂ ਵੀਡੀਓ
ਪੱਗ ਯਾਰ ਫਿਰ
ਜਿੱਥੋਂ ਮਰਜ਼ੀ ਸਾਹਿਬ ਨੂੰ ਫੋਨ ਕਰਦੇ ਆ,
ਬਣਾਉਣੀ ਹੈ ਜੇ ਬੋਲੋਗੇ ਤਾਂ।
ਕਰ ਫੋਨ ਉਤੋਂ।
ਕਰ ਆਪਦੇ ਸਾਹਿਬ ਨੂੰ ਫੋਨ ਕਰ।
ਮੇਰੇ ਮਾਰਨ ਲੱਗਾ ਮੇਰੇ ਮਾਰਨ ਲੱਗਾ ਤੂੰ ਯਾਰ,
ਕੀ ਤੁਹਾਨੂੰ ਕਹਿਣ ਦਿਆ ਨਾ ਕਿ
ਮੁਲਾਜ਼ਮਾਂ ਤੁਹਾਨੂੰ ਨੇ ਨਾ ਤੂੰ ਮਾਰੀਆਂ ਤੇਰੇ
ਤੂੰ ਮਾਰੀਆਂ ਮੇਰੇ, ਤੂੰ ਮੇਰੇ ਮਾਰੀ ਨਾ, ਮੈਂ ਤੈਨੂੰ ਦੱਸਣਾ ਹੀ ਕਿੱਦਾਂ ਮਾਰੀ ਦੀ,
ਉਹ ਸਾਹਿਬ ਨੂੰ ਫੋਨ ਲਾਓ,
ਮੈਂ ਤੈਨੂੰ ਹੁਣ ਸੀਐਮ
ਤੈਨੂੰ ਮੈਂ ਦੱਸਣਾ ਹੀ ਥਾਣੇ।
ਸਾਹਿਬ ਸਾਹਿਬ ਨੂੰ ਫੋਨ ਲਾ ਮੜਿਆ।
ਵੇਖੀ ਕਿਤੇ
ਇਹ ਚਕਾਉਣਾ ਜੁੰਡੀਆਂ ਨੇ ਥੋੜੀ ਮੜੀਆਂ।
ਤੈਨੂੰ ਨਹੀਂ ਮਾਰਨ, ਮੈਂ ਇਹਨੂੰ ਦੱਸਣਾ ਤੈਨੂੰ, ਮੈਂ ਮਾਫੀ ਮੰਗਾਉਣੀ ਹੈ ਤੇਰੇ ਤੋਂ।
ਉਹ ਤਾਂ ਤੈਨੂੰ ਤਾਂ ਮੈਂ ਇਹੋ ਜਿਹਾ ਯਾਦ
ਚੁੱਪ ਰਹਿ।
ਤੂੰ ਮੇਰੇ ਮਾਰੀ ਆ ਨਾ, ਤੈਨੂੰ
ਕਰੇਗਾ।
ਤੈਨੂੰ ਦੱਸਦਾ ਮੈਂ, ਤੈਨੂੰ ਮੈਂ ਮੰਗਾਉਣਾ ਮਾਫੀ ਤੈਨੂੰ।
ਮੈਂ ਮਾਫੀ ਤੇਰੇ ਤੋਂ ਮੰਗਾਉਣੀ ਮੈਂ।
ਚੱਲ ਵੇਖ ਲੈਨੇ ਅੱਜ, ਕੋਈ ਨੀ।
ਹੈਲੋ, ਕੋਈ ਗੱਲ ਨਹੀਂ ਯਾਰ, ਆਪਾਂ ਨੂੰ ਲਾਇਆ
ਇਹਨੂੰ ਵੇਖ bhagwant
ਓ ਯਾਰ
ਫੋਨ ਯਾਰ, ਕੋਈ
mann.
ਇੱਥੇ ਆਈ ਜਲਦੀ ਮਾੜਾ ਨਾ ਇੱਥੇ
ਗੱਲ ਨਹੀਂ ਯਾਰ। ਤੇਰੀ ਪੱਗ ਮੈਂ ਇਹੋ ਜਿਹੀ
ਗੁੱਸਾ ਨਹੀਂ ਖਾਈਦਾ ਹੁੰਦਾ ਜੀ।
ਆ ਗਲ ਪੈਂਦਾ ਮੇਰੇ ਪੁਲਿਸ ਵਾਲੇ।
ਲਾਉਂਗਾ, ਸਾਰੀ ਉਮਰ ਤੋਂ ਪੱਗ ਨਾ ਬੰਨੇਗਾ ਪੁੱਤ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ, ਮੈਨੂੰ ਮਈ ਦਾ ਪੁੱਤ
ਜਗਾ ਦੇ ਜੁੰਡੀਆਂ ਤੂੰ।
ਤੇਰੇ ਤੋਂ ਮੈਂ ਮਾਫੀ ਮੰਗਾਉਣੀ ਹੈ, ਤੂੰ
ਨਾ ਕਹੀਂ।
ਕੋਣ
ਮੈਂ ਤੈਨੂੰ ਛਡਾਉਂਦੇ, ਤੂੰ ਮੇਰੇ ਗਲ ਪਿਆ ਤੂੰ।
ਮੈਂ ਕਹਿੰਦਾ ਕੋਈ ਗੱਲ ਨਹੀਂ।
ਕੋਣ? ਉਹ ਛੱਡੋ।
ਉਹ ਵੀਰ ਵੀਡੀਓ ਨਾ ਬਣਾ, ਮੈਂ ਤੈਨੂੰ ਕਹਿ ਦਿਆਂ
ਓ ਯਾਰ ਕੋਈ ਨਾ, ਮਤਲਬ ਨਾ ਗਰਮ ਹੋਇਓ ਯਾਰ ਫਿਰ ਵੀ।
ਵੀਡੀਓ ਨਹੀਂ ਬਣਾਉਣੀ ਯਾਰ।
ਉਹਦੇ ਪਾਉਣੀ ਇੱਕ ਵਾਰੀ ਮੈਂ ਆਉਣ ਸੱਦਿਆ ਫੋਨ ਲਾਉਣ ਡਿਆ ਇੱਕ ਮਿੰਟ।
ਤੂੰ ਜਰਾ ਮੈਂ ਤੈਨੂੰ ਛਡਾਉਣ ਡਿਆ, ਤੂੰ ਮੇਰੇ ਮਾਰੀ, ਤੇਰੇ ਤੋਂ ਮਾਫੀ ਨਾ ਮੰਗਾਈ ਨਾ, ਤੂੰ ਮੇਰਾ
ਮੁੰਡੇ ਸਾਹਿਬ ਦਾ ਬਸ 8 ਸਾਲ ਤੱਕ ਕਰਿਆ ਮੈਂ ਮਾਂ ਦੀ ਮਾਰੀ।
ਤੂੰ ਮੇਰੀ ਪੱਗ ਲਾਉਣ ਲੱਗਿਆ ਹੈ,
ਨਾਂ ਬਦਲ ਤੂੰ। ਮੈਂ ਤੇਰੀ ਪੱਗ ਲਾਉਣਾ, ਮੈਂ ਤੈਨੂੰ ਛਡਾਉਣ ਡਿਆ,
ਪੱਗ ਤੇਰੀ ਮੈਂ ਲਾਉਣੀ ਹੂੰ।
ਮੈਂ ਤਾਂ ਫਾਲਤੂ ਨਾ ਬੋਲੀ।
ਠੀਕ ਆ?
ਓ ਨਾ ਪੁੱਤ, ਹੈਲੋ।
ਤੇ ਸੀਐਮਪੀ ਆਉਂਦੀ ਵੀ ਤੇਰਾ ਮੈਂ ਕਰ
ਇਹ ਫੌਜੀ ਬੰਦੇ
ਕੀ ਆਪਣੀ ਜਿਹੜੀ ਮਰਜ਼ੀ ਆ ਜਾ, ਮੈਂ
ਇੱਧਰ ਸੱਦ ਨੂੰ ਇੱਕ ਵਾਰੀ ਬਾਹਰ।
ਨਾ, ਫੌਜੀ ਬੰਦੇ ਵੇਖਿਆ ਨਹੀਂ ਕੋਈ
ਵੀ ਤੇਰੇ ਤੋਂ ਮਾਫੀ ਮੰਗਾਉਣੀ।
ਭੈਣ ਚੋਦਾ, ਮੈਂ ਤੇ ਬਾਹ ਦੇਣਾ ਡੰਡਾ, ਮੈਨੂੰ ਗੁੱਸਾ ਬੜਾ ਚੜੀ ਜਾਂਦਾ ਈ।
ਵਾਸਤੇ।
ਓ ਯਾਰ ਛੱਡ, ਕੀ ਕਰਨਾ
ਮੈਂ ਡੰਡਾ
ਓ ਯਾਰ
ਤੂੰ ਡਿਊਟੀ
ਬਾਹ ਦੇਣਾ ਹੀ ਇਹਦੇ।
ਕਰ ਲਾਂਦੇ ਤੂੰ ਨਾ।
ਤੇ।
5 ਮਿੰਟ ਰੁਕੋ ਬਸ।
ਮੈਂ ਤਾਂ ਡੰਡਾ ਇਹੋ ਜਿਹਾ ਪਾਉਣਾ ਕਿ ਸਾਰੀ ਉਮਰ ਯਾਦ ਕਰਨੀ ਮੈਂ।
ਹੈਲੋ। ਓ ਯਾਰ ਨੰਗਣ ਨੇ, ਮੈਂ ਇਹਨੂੰ ਡੱਕਣ ਡਿਆ ਇਹ ਔਰ ਰਾਜੂ
ਖੁੱਦੀ ਦਾ ਦੁੱਕੀ ਦਾ ਤੂੰ ਬੰਦਾ ਨਹੀਂ ਆ, ਫੌਜੀ ਬੰਦਾ
ਕੀ ਬੰਦਾ
ਗਲ ਪੈ ਗਿਆ ਤੇ ਇਹ ਮੇਰੇ ਮੈਂ ਛਡਾਉਂਦੇ ਨੇ, ਮੇਰੇ ਨੇ ਮਾਰੀ ਇਹਨੇ।
ਮੁਲਾਜ਼ਮ ਨਹੀਂ ਆ ਤੂੰ ਕਹਿੰਦੇ ਤੂੰ। ਤੂੰ ਵੀਡੀਓ ਨਾ ਬਣਾਈ ਆ ਭਾਊ, ਤੈਨੂੰ ਮੈਂ ਦੱਸਤਾ ਹੀ ਇੱਕ ਵਾਰੀ
ਉਹ ਇਹ ਵੀ
ਕੀ ਹੋ ਗਿਆ?
ਪੰਜਾਬੀ ਚ।
ਕੀ ਹੋ ਗਿਆ?
ਮਾੜੀ ਗੱਲ ਹੁੰਦੀ ਆ,
ਮੈਂ ਛਡਾਉਣ ਡਿਆ ਯਾਰ।
ਹੈਂ,
ਕੀ ਹੋ ਗਿਆ?
ਜਾਂਦੇ ਆ।
ਹੋਰ ਤੇ
ਆਈ ਇਹਨਾਂ ਨੂੰ ਕੁਛ ਨਹੀਂ
ਹੈ
ਤੈਨੂੰ ਮੈਂ ਦੱਸ ਦੂੰ ਤੈਨੂੰ ਵੀ।
ਓ ਯਾਰ
ਕਿਹਾ ਬਾਈ ਆਰਾਮ ਨਾਲ।
ਹੈ,
ਵੀਡੀਓ ਬਣਾਉਣ ਡਿਆ, ਨਾ ਕਰ ਤੂੰ, ਚੁੱਪ ਖਲੋ ਜਾ।
ਜੋ ਮਰਜ਼ੀ ਦੱਸੀ ਜਾਏ।
ਲਾ ਓਏ ਸਾਹਿਬ ਨੂੰ ਫੋਨ ਲਾ ਕੇ ਮੈਂ ਸਾਹਿਬ ਨੂੰ ਫੋਨੇ ਮੜੇ।
ਹੈਲੋ,
ਛੱਡ ਪੰਮੇ ਨਾਲ ਗੱਲ ਕਰਾ।
ਲਾ ਫੋਨ ਇੱਕ ਇਹਨਾਂ ਚਗਾਉਣਾ ਜੁੰਡੀਆਂ ਦੇ ਮੈਂ ਵੇਖਣਾ ਪੱਗ ਹੀ
ਕਿਹੜਾ ਬਾਣਾ ਲਈ ਆ ਵੀਰ?
ਇੱਥੇ ਮੈਂ ਬੂਟੇ ਵਾਲੇ ਤੋਂ ਉਰਲੇ ਬੰਨੇ ਐਨੂੰ ਆ।
ਦੀ
ਹੈਂ, ਮੈਂ ਗੱਲ ਕਰਾ ਦੇ।
ਓ ਯਾਰ ਇੱਥੋਂ ਲੰਘਣ ਡਿਆ ਮੱਲਾਂ ਨੂੰ ਜਾਣੇ, ਮੈਂ ਖਲੋ ਕੇ ਮੈਂ ਯਾਰ ਆਰਸੀ ਘਰੇ ਰਹਿ ਕੇ ਗੱਲ ਕਰਨ ਦੇ ਇਹਨੇ ਯਾਰ। ਉਹ ਤੂੰ ਜਲਦੀ ਆ ਯਾਰ, ਇਹਦੀ ਮਾਂ ਦੀ
ਵੀਡੀਓ ਜੋ ਮਰਜ਼ੀ ਬਣਾ। ਤੁਹਾਨੂੰ ਪਤਾ ਲੱਗ ਨਾਕਾ ਕਿਵੇਂ ਲਾਈਦਾ ਭਲਾ, ਕਿਵੇਂ ਫੜੀਦਾ ਕਿ
ਨਾਕਾ ਭਾਜੀ ਅਫਸਰ ਕਹਿੰਦੇ ਲਾਉਣਾ ਸੀ, ਆਪਣੇ ਲਾਉਣੇ ਆ।
ਅਫਸਰ ਯਾਰ ਏਦਾਂ ਅਫਸਰ ਕਹਿੰਦੇ ਆ, ਏਦਾਂ ਗੱਲ ਪੈਂਦੇ ਤੁਸੀਂ ਫਿਰ।
ਇਦਾਂ ਹੀ ਕਹਿੰਦੇ ਆ ਕਿ ਆ ਸਾਰੇ ਪਬਲਿਕ ਬੈਠੀ ਪਿੰਡ ਦੀ ਗੱਲ ਪੈਂਦੇ
ਚੁੱਪ ਰਹਿ
ਕਿਹੜੀ ਪਬਲਿਕ?
ਤੂੰ, ਤੈਨੂੰ ਵੇਖ ਲੈ।
ਲੋਕਾਂ ਦੇ ਅਸੀਂ।
ਤੁਸੀਂ ਕੱਖ ਲੱਗੇ, ਤੁਸੀਂ ਸਗਾ ਮੇਰੇ ਵਾਲੇ ਗੱਡੀ 'ਚ ਪਾਓ ਯਾਰ ਮੈਨੂੰ ਗੱਡੀ 'ਚ।
ਆ ਇੱਧਰ ਵੇਖੀ ਇੱਧਰ ਆ। ਓਏ ਆ ਮੋਟਿਆ, ਆ
ਹੁੰਦਾ ਪਿਆ।
ਉਹ ਕਰਦਾ ਕੀ ਵੇਖ।
ਇੱਧਰ ਆਇਆ,
ਮੈਂ ਚਲੋ ਮੈਂ ਕਹਿਣ ਡਿਆ ਹਾਂ, ਮੈਂ ਰੋਕ
ਉਹ ਬਣਾ ਲਾ ਵੀਡੀਓ ਜਿਹਦੇ ਮਰਜ਼ੀ ਬਣਾ ਲੈ।
ਆਇਆ ਵੱਜ।
ਜਾਓ 2 ਮਿੰਟ, ਤੁਸੀਂ
ਉਹ ਯਾਰ ਉਹਨਾਂ
ਓਏ
1 ਮਿੰਟ ਵੀ ਨਹੀਂ
ਡਿਊਟੀ ਆ, ਉਹਨਾਂ ਬਣਾਉਣੀ ਆ।
ਆ ਹੁਣ ਆਇਆ, ਕੱਲਾ ਨਾ
ਡਿਊਟੀ ਛੱਡੋ ਉਹਨਾਂ
ਕੱਲੇ ਨਹੀਂ। ਛੱਡ ਯਾਰ ਤੂੰ
ਕੱਲਾ ਉਹ ਆ ਵੱਜ ਆ।
ਡਿਊਟੀ ਹੈ ਵੀ।
ਤੈਨੂੰ ਵੇਖਾਂ ਵੱਡੇ ਨੂੰ ਸਾਹ ਨੂੰ, ਸਾਹ ਨੂੰ ਤੈਨੂੰ ਵੇਖਣਾ ਤੈਨੂੰ ਮੈਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੇਰਾ ਕੰਮ ਹੁੰਦਾ ਪਿਆ ਵਾ, ਤੇਰਾ ਪੱਕਾ ਕੰਮ ਹੁੰਦਾ ਪਿਆ ਤੇਰਾ।
ਆ ਮੈਂ ਪੱਗ ਨੇ ਤੈਨੂੰ ਬੰਨਣਾ ਹੀ ਪੱਗ ਨਾਲ ਤੈਨੂੰ ਮੈਂ।
ਜੇ ਤੇਰਾ ਪਰਚਾ ਨਾ ਕਰਾਇਆ ਗਿਆ ਯਾਦ ਕਰੇਗਾ ਜੇ ਕੁਝ।
ਕਿਹਦਾ?
ਲਾਨਾ ਫੜ ਜਿਹੜਾ ਫੜਨਾ।
ਆ ਇੱਧਰ ਕਰਕੇ ਵਿਖਾ ਪਰਚਾ ਖੁੱਦੀ ਦਿਆ।
ਬਾਬਾ ਰੋਕ ਰੋਕ, 2 ਮਿੰਟ 5 ਮਿੰਟ ਰੋਕ, ਤੈਨੂੰ ਹੁਣੇ ਚਾੜਾ ਛਕਾ ਦੇਣਾ, ਰੋਕ।
ਇੱਥੇ ਆ ਤੂੰ
ਮੈਂ ਤੇਰੀ ਵਹਿ ਤੋਂ ਸੁਲਾ ਕਰ ਦੇਣਾ, ਮੈਂ
ਨਾ ਯਾਰ ਵੀਰ, ਠੰਡਾ ਹੋ ਯਾਰ।
ਠੰਡਿਆ ਆਇਆ।
ਤੂੰ ਬਣਾ ਲੈ ਜਿਹੜੀ ਵੀਡੀਓ ਬਣਾਉਣੀ ਬਣਾ ਲਾ।
ਵੀਡੀਓ ਜਾਣੀ ਭਾਈ, ਵੀਡੀਓ ਬਣਨੀ।
ਤੂੰ ਬਣਿਆ ਨਾ ਸਾਣ ਜਿਹੜਾ ਉਦੋਂ ਵੇਖ ਲੈਣਾ।
ਹਾਂ, ਵੀਡੀਓ ਬਣਨੀ ਹੈ ਤੁਹਾਡੀ।
ਉਹ ਮੈਂ ਬੰਦਿਆਂ ਕਰਕੇ ਤੈਨੂੰ ਤੁਹਾਨੂੰ ਮੈਂ ਰੋਲ ਦੇਣਾ ਸੀ।
ਮੈਂ ਕਿਹਾ ਤੂੰ ਹੈ ਕੀ ਚੀਜ਼
ਆਖਣਾ ਕੀ ਯਾਰ,
ਤੈਨੂੰ
ਹੈ?
ਮੈਂ ਡੱਕਣ ਡਿਆ, ਮੈਂ ਕਿਹਾ ਯਾਰ ਆਰਸੀ ਰਹਿ ਗਈ,
ਮੈਂ ਤੇ ਸੰਗੀ ਧੁੱਪ ਦੇ ਮੈਂ ਕਿਹਾ
ਵੀਡੀਓ ਤੇਰੀ ਮੈਂ ਵੀ ਬਣਾ ਲੂੰਗਾ, ਪਰ ਕੋਈ ਗੱਲ ਨਹੀਂ।
ਮੈਂ ਛਡਾਉਂਦੇ ਮੇਰੇ ਗੱਲ
ਮੇਰੀ ਗੱਲ ਵੀ ਸੁਣੋ ਕੋਈ ਮਾੜੀ ਮੋਟੀ।
ਇਹੋ ਜਿਹੀ ਤੇਰੀ ਮੈਂ ਪੱਗ ਲਾਉਂਗਾ ਸਾਰੀ ਉਮਰ।
ਘਟਨਾ ਵਾਪਰੀ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਸਰ ਸਾਡੇ ਜਿਹੜੇ ਮਾਨਯੋਗ ਐਸਐਸਪੀ ਸਾਹਿਬ, ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ, ਜਿਹੜੇ ਕਿ ਇੱਥੇ ਮੈਂ ਟ੍ਰੈਫਿਕ ਇੰਚਾਰਜ ਹਾਂ ਮੱਲਾਂ ਵਾਲੇ, ਤੇ ਉਹਨਾਂ ਦੇ ਹੁਕਮਾਂ ਦੇ ਨਾਲ ਅਸੀਂ ਜਿਹੜਾ ਕੱਲ੍ਹ ਇੱਕ ਸੁਧਾਰੇ ਪਿੰਡ ਦੇ ਕੋਲ ਬਾਬੇ ਕਾਲਾ ਮਾਰ ਬਾਬੇ ਦੇ ਮੰਦਿਰ ਦੇ ਕੋਲ ਨਾਕਾ ਲਾਇਆ ਸੀ 11 ਵਜੇ। ਨਾਕੇ ਦੌਰਾਨ ਅਸੀਂ ਕੋਈ ਪੰਜ ਸੱਤ ਚਲਾਨ ਵੀ ਕੀਤੇ ਆ। ਚਲਾਨ ਕਰਨ ਤੋਂ ਬਾਅਦ 1:30 ਵਜੇ ਇੱਧਰੋਂ ਇੱਕ ਸੁਧਾਰੇ ਵਾਲੇ ਪਾਸੋਂ ਬੁਲਟ ਮੋਟਰਸਾਈਕਲ ਆਇਆ, ਜਿਹਦਾ ਸਲੈਂਸਰ ਵੀ ਚੇਂਜ ਸੀ ਤੇ ਉਹਦੇ ਤੇ ਦੋ ਵਿਅਕਤੀ ਸੀ। ਦੋ ਵਿਅਕਤੀਆਂ ਨੂੰ ਸਾਡੇ ਸਾਥੀ ਮੇਰੇ ਨਾਲ ਐਸਆਈ ਰਜਿੰਦਰ ਸਿੰਘ ਨੇ ਹੱਥ ਕੀਤਾ, ਰੋਕਿਆ। ਰੋਕਣ ਤੋਂ ਬਾਅਦ ਉਤਰਦਿਆਂ ਸਾਰ ਹੀ ਉਹਨਾਂ ਨੇ ਪਤਾ ਨਹੀਂ ਕੋਈ ਨਸ਼ਾ ਕੀਤਾ, ਕੀ ਕੀਤਾ ਸੀ ਜੀ, ਤੇ ਉਹ ਸਾਨੂੰ ਗਾਲਾਂ ਕੱਢਣ ਲੱਗ ਪਏ। ਗਾਲਾਂ ਕੱਢਣ ਤੋਂ ਬਾਅਦ ਅਸੀਂ ਰੋਕਿਆ ਸੀ, ਬਥੇਰਾ ਉਹਨਾਂ ਨੂੰ ਕਿਹਾ, ਪਰ ਨਹੀਂ, ਉਹ ਹਟੇ ਨਹੀਂ। ਓਨੇ ਚਿਰ ਨੂੰ ਪਬਲਿਕ ਦੇ ਬੰਦੇ ਪਿੰਡ ਦੇ ਆ ਗਏ ਜੀ 15-20, ਉਹਨਾਂ ਨੇ ਵੀ ਰੋਕਿਆ ਬੜਾ, ਪਰ ਸਾਨੂੰ ਉਹਨਾਂ ਇੱਟਾਂ ਰੋੜੇ ਮਾਰੇ। ਮੇਰੇ ਸੱਟ ਵੀ ਲੱਗੀ ਇੱਥੇ ਮੋਢੇ ਤੇ ਮੇਰੇ, ਉਹਨਾਂ ਨੇ ਇੱਟ ਵੀ ਮਾਰੀ ਹੈ। ਹੋਰ ਵੀ ਉੱਥੇ ਬਾਲਣ ਪਿਆ ਸੀ, ਦਰਖਤ ਵੱਢੇ ਸੀ, ਉਹਨਾਂ ਦੇ ਡੰਡੇ ਬਣਾ ਕੇ ਸਾਨੂੰ ਉਹ ਮਾਰਦੇ ਰਹੇ, ਜਿਹੜੇ ਕਿ ਵੀਡੀਓ ਵੀ ਬਣੀ ਹੈ। ਉਹ ਸਾਨੂੰ ਮਾਰਦੇ ਰਹੇ। ਮਾਰਨ ਤੋਂ ਬਾਅਦ ਅਸੀਂ ਇੱਕ ਬੰਦਾ ਜਿਹੜਾ ਸੀ ਉਹਨਾਂ ਦਾ, ਅਸੀਂ ਫੋਨ ਕੀਤਾ ਥਾਣੇ ਜੀ, ਥਾਣੇ ਗੁਰਮੀਤ ਸਿੰਘ ਐਮਐਸਸੀ ਮੱਲਾਂ ਵਾਲੇ ਨੂੰ। ਉਹਨਾਂ ਨੇ ਇੱਥੋਂ ਜੀ ਭੇਜੀ ਫੋਰਸ, ਏਐਸਆਈ ਲਖਵੀਰ ਸਿੰਘ ਅਤੇ ਨਾਲ ਸਰਕਾਰੀ ਗੱਡੀ ਦੇ ਫੋਰਸ। ਇੱਕ ਬੰਦਾ ਅਸੀਂ ਮੌਕੇ 'ਤੇ ਫੜ ਲਿਆ, ਇੱਕ ਬੰਦਾ ਜਿਹੜਾ ਭੱਜ ਗਿਆ ਸੀ, ਉਹਨੂੰ ਅਸੀਂ ਪਬਲਿਕ ਦੇ ਸਹਾਰੇ ਨਾਲ ਅਸੀਂ 3-4 ਕਿਲੋਮੀਟਰ ਤੋਂ ਫੜ ਕੇ ਤੇ ਥਾਣੇ ਹਵਾਲੇ ਕਰ ਦਿੱਤਾ ਜੀ।
ਤੇ ਉਹਨਾਂ 'ਤੇ ਕੀ ਕਾਰਵਾਈ ਕੀਤੀ ਗਈ ਹੈ ਜੀ?
ਕਾਰਵਾਈ ਉਹਨਾਂ ਦੀ ਅਫਸਰ ਸਾਹਿਬਾਨਾਂ ਦੇ ਹੁਕਮ ਦੇ ਨਾਲ ਜੀ ਉਹਨਾਂ ਦੇ 132, 281, 286, 351 BNS act ਦੇ ਤਹਿਤ ਉਹਨਾਂ ਤੇ ਜਿਹੜਾ ਪਰਚਾ ਦਰਜ ਕਰ ਦਿੱਤਾ ਗਿਆ। ਅਗਲੀ ਕਾਰਵਾਈ ਜਿਹੜੀ ਅਫਸਰ ਸਾਹਿਬਾਨ ਕਰ ਰਹੇ।